ਕਹੋ ਮਨੁੱਖ ਤੇ ਕਿਆ ਹੋਇ ਆਵੇ, ਜੋ ਤਿਸ ਭਾਵੇ ਸੋਈ ਕਰਾਵੇ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ, ਕਹੋ ਮਨੁੱਖ ਤੇ ਕਿਆ ਹੋਇ ਆਵੇ। ਇਹ ਇਨਸਾਨ ਮਨੁੱਖ ਕੀ ਕਰ ਸਕਦਾ? ਜੋ ਪ੍ਰਭੂ ਨੂੰ ਭਾਵੇ ਉਹੀ ਹੁੰਦਾ, ਜੋ ਤਿਸ ਭਾਵੇ ਸੋਈ ਕਰਾਵੇ। ਪਰਮੇਸ਼ਰ ਨੂੰ ਜੋ ਭਾਉਂਦਾ ਉਹੀ ਕੰਮ ਕਰਾਉਂਦਾ। ਇਨਸਾਨ ਦੇ ਬਸ ਕੁਛ ਨਹੀਂ ਹੁੰਦਾ। ਬੜੀ ਤਰ੍ਹਾਂ ਦੀ ਸੋਚਾਂ ਸੋਚਦਾ, ਲੇਕਿਨ ਹੋਣਾ ਹੁੰਦਾ ਜੋ ਪਰਮਾਤਮਾ ਨੂੰ ਭਾਉਂਦਾ। ਇਹ ਪਿੰਡ ਦੇ ਵਿੱਚ ਇੱਕ ਵੈਦ ਨੇ, ਬੜੇ ਪੁਰਾਣੇ ਵੈਦ ਨੇ, ਖਾਨਦਾਨੀ ਵੈਦ ਨੇ। ਇਹਨਾਂ ਦੇ ਪਿਤਾ ਦਾਦਾ ਵੀ ਵੈਦ ਹੀ ਸਨ। ਸਾਰੇ ਇਲਾਕੇ 'ਚ ਬੜੀ ਮਸ਼ਹੂਰ ਹੈ ਇਹਨਾਂ ਦੀ ਦੁਕਾਨ, ਬੜੀ ਲੋਕਾਂ ਨੂੰ ਤਸੱਲੀ ਵੀ, ਬੜੇ ਅੱਛੇ ਵੈਦ ਨੇ। ਘਰ ਵਾਲੀ ਉਹਨਾਂ ਦੀ ਦਾਈ ਦਾ ਕੰਮ ਕਰਦੀ ਹੈ। ਹੁਣ ਜਿਹੜੇ ਵੀ ਉਸ ਇਲਾਕੇ ਦੇ ਵਿੱਚ ਤਿੰਨ ਚਾਰ ਪਿੰਡਾਂ ਦੇ ਚ ਹੀ ਨੇ, ਕੋਈ ਵੀ ਰੋਗੀ ਹੋ ਜਾਏ, ਬਸ ਇਹਨਾਂ ਨੂੰ ਹੀ ਬੁਲਾਇਆ ਜਾਂਦਾ। ਔਲਾਦ ਇਹਨਾਂ ਦੇ ਹੈ ਨਹੀਂ, ਬੜਾ ਚਿਰ ਹੋ ਗਿਆ। ਦੂਸਰੇ ਨੂੰ ਤਾਂ ਦਵਾਈਆਂ ਦਿੰਦੇ ਨੇ, ਕਈ ਤਰੀਕੇ ਦੇ ਨਾਲ ਉਹਨਾਂ ਨੂੰ ਸਮਝਾਉਂਦੇ ਨੇ, ਪਰ ਆਪਣੇ ਆਪ ਨੂੰ ਹੁਣ ਕੌਣ ਸਮਝਾਵੇ? ਇੱਕ ਇਹਨਾਂ ਦੇ ਬਸ ਦਿਲ 'ਚ ਇਹ ਰਹਿੰਦੀ ਵੀ ਸਾਡੇ ਔਲਾਦ ਕੋਈ ਨਹੀਂ। ਅਗਰ ਕਿਰਪਾ ਹੋ ਗਈ, 7-8 ਸਾਲ ਸ਼ਾਦੀ ਤੋਂ ਬਾਅਦ ਇੱਕ ਲੜਕੀ ਦਾ ਜਨਮ ਹੋ ਗਿਆ। ਬੜੇ ਖੁਸ਼ ਹੋਏ, ਬੜੀਆਂ ਖੁਸ਼ੀਆਂ ਮਨਾਈਆਂ। ਜਿਹੜੇ ਹਮੇਸ਼ਾ ਆਉਣ ਜਾਣ ਵਾਲੇ ਮਰੀਜ਼ ਸਨ, ਉਹ ਵੀ ਬੜੇ ਖੁਸ਼ ਹੋਏ, ਚਲੋ ਵੈਦ ਜੀ ਦੇ ਘਰ ਬੇਟੀ ਨੇ ਜਨਮ ਤਾਂ ਲਿਆ। ਕਿਉਂਕਿ ਬਹੁਤ ਸਾਰੇ ਲੋਕ ਤਾਂ ਇਹਨਾਂ ਦੇ ਇਸ ਤਰ੍ਹਾਂ ਸਨ ਜਿੱਦਾਂ ਪਰਿਵਾਰ ਦੇ ਮੈਂਬਰ ਹੁੰਦੇ ਨੇ, ਐਡਾ ਪ੍ਰੇਮ ਪਿਆਰ ਹੈ। ਵਿਸ਼ਵਾਸ ਉਹਨਾਂ ਨੂੰ ਬੜਾ ਵੀ ਵੈਦ ਜੀ ਬਹੁਤ ਅੱਛੀ ਦਵਾਈ ਦਿੰਦੇ ਨੇ। ਬੱਚੀ ਵੱਡੀ ਹੋਈ, ਲੇਕਿਨ ਹੁਣ ਜਦੋਂ 2-3 ਸਾਲ ਦੀ ਹੋ ਗਈ, ਚੱਲਦੀ ਨਹੀਂ। ਉੱਦਾਂ ਉਹਨਾਂ ਦੇ ਪੈਰ ਲੱਤਾਂ ਸਭ ਠੀਕ ਨੇ, ਲੇਕਿਨ ਜ਼ੋਰ ਤਾਕਤ ਨਹੀਂ, ਚੱਲ ਹੀ ਨਹੀਂ ਪਾਉਂਦੀ, ਬੋਲਦੀ ਵੀ ਨਹੀਂ। ਫਿਰ ਸੋਚਿਆ ਵੀ ਬੋਲਣਾ, ਕਈ ਬੱਚੇ ਦੇਰ ਨਾਲ ਸ਼ੁਰੂ ਕਰਦੇ ਨੇ, ਬਸ ਆ ਉਹ ਹੀ ਕਰਦੀ ਰਹੀ, ਬੋਲੀ ਨਹੀਂ। ਬੜੀ ਚਿੰਤਾ ਪੈ ਗਈ। ਪਹਿਲੇ ਤਾਂ ਇਹ ਚਿੰਤਾ ਸੀ ਬੱਚਾ ਹੀ ਨਹੀਂ, ਹੁਣ ਬੱਚੀ ਹੋਈ ਹੈ ਤਾਂ ਉਹ ਨਾ ਚੱਲ ਪਾਉਂਦੀ ਨਾ ਬੋਲ ਪਾਉਂਦੀ।
ਬੜਾ ਆਪ ਹੁਣ ਆਪ ਇਲਾਜ ਕਰਦੇ ਨੇ। ਫਿਰ ਹੁਣ ਜਿੱਥੇ ਜਿੱਥੇ ਕੋਈ ਕਿਸੇ ਨੇ ਦੱਸਿਆ ਕੋਈ ਅੱਛਾ ਵੈਦ ਹੈ, ਉੱਥੇ ਜਾ ਕੇ ਉਹਨਾਂ ਤੋਂ ਵੀ ਦਵਾਈ ਕੀਤੀ, ਬੜੇ ਇਲਾਜ ਕੀਤੇ, ਜਗ੍ਹਾ ਜਗ੍ਹਾ ਗਏ, ਕੋਈ ਫਰਕ ਨਹੀਂ ਪੈਂਦਾ। ਬੱਚੇ ਦੀ ਉਮਰ ਵੱਧਦੀ ਜਾਂਦੀ ਹੈ, ਉਹ ਚਿੰਤਾ ਵੀ ਵੱਧਦੀ ਜਾਂਦੀ ਕਿ ਬੱਚਾ ਹੁਣ ਤੁਰ ਹੀ ਨਹੀਂ ਪਾਉਂਦਾ, ਬਸ ਜਰਾ ਜਰਾ ਚੱਲਦਾ, ਸਿੱਧੀ ਲੱਤਾਂ ਹੀ ਨਹੀਂ ਹੁੰਦੀਆਂ, ਬੋਲ ਹੀ ਨਹੀਂ ਪਾਉਂਦਾ, ਬਸ ਥੋੜ੍ਹਾ ਜਿਹਾ ਆਉ ਹੀ ਇਸ ਤਰ੍ਹਾਂ ਹੀ ਕਰਦਾ। ਬੜਾ ਜਿੱਥੇ ਜਿੱਥੇ ਕੋਈ ਦੱਸਦਾ ਉੱਥੇ ਜਾਂਦੇ ਨੇ, ਪਰ ਕਿਤੇ ਵੀ ਕੋਈ ਫਰਕ ਨਾ ਪਿਆ। ਬਸ ਇਹ ਸੋਚਿਆ ਹੁਣ ਬਈ ਕਰਮ ਹੈ, ਕੱਟਣਾ ਹੀ ਪਏਗਾ। ਮਰੀਜ਼ਾਂ ਨੂੰ ਦੇਖਦੇ ਦੇਖਦੇ ਹੀ ਆਪ ਹੀ ਬੜੇ ਉਦਾਸ ਹੋ ਜਾਂਦੇ ਨੇ। ਦੋਨੋਂ ਪਤੀ ਪਤਨੀ ਦਾ ਹੀ ਹਾਲ। ਕੋਈ ਉੱਦਾਂ ਦਾ ਰੋਗੀ ਆ ਜਾਏ, ਉਹਨਾਂ ਨੂੰ ਆਪਣੀ ਬੇਟੀ ਯਾਦ ਆ ਜਾਂਦੀ ਹੈ। ਸਾਡੀ ਬੇਟੀ ਦਾ ਵੀ ਇਹ ਹਾਲ ਹੈ। ਬੜੀ ਉਮਰ ਹੋ ਗਈ ਹੁਣ, 13-14 ਸਾਲਾਂ ਦੀ। ਵੱਡੇ ਬੱਚੇ ਨੂੰ ਸੰਭਾਲਣਾ ਵੀ ਔਖਾ ਹੁੰਦਾ। ਛੋਟਾ ਬੱਚਾ ਚੁੱਕ ਕੇ ਲੈ ਜਾਈਦਾ, ਹੁਣ ਵੱਡਾ ਬੱਚਾ ਹੈ ਤੇ ਉਹ ਤੁਰ ਠੀਕ ਸਕਦਾ ਨਹੀਂ, ਪੈਰ ਰੱਖਦੀ ਕੋਈ ਇੱਧਰ ਉੱਧਰ, ਬਸ ਇਸ ਤਰ੍ਹਾਂ ਹੀ ਚੱਲਦੀ ਪਕੜ ਪਕੜ ਕੇ, ਔਰ ਨਾ ਹੀ ਬੋਲ ਪਾਉਂਦੀ ਅੱਛੀ ਤਰ੍ਹਾਂ। ਜਿਉਂ ਜਿਉਂ ਉਹਦੀ ਉਮਰ ਵੱਧਦੀ, ਤਿਉਂ ਤਿਉਂ ਪਰੇਸ਼ਾਨੀ ਵੱਧਦੀ ਜਾ ਰਹੀ। ਇੱਕ ਵਾਰੀ ਵੈਦ ਦੱਸਿਆ ਉਹਨਾਂ ਨੇ, ਬੜਾ ਅੱਛਾ ਵੈਦ ਹੈ। ਉਸ ਕੋਲ ਜਾ ਕੇ ਉਹ ਕਹਿੰਦਾ, ਜੀ ਲਗਾਤਾਰ ਇੱਥੇ ਮਹੀਨਾ ਤੁਸੀਂ ਰਹੋ, ਇਸ ਤਰ੍ਹਾਂ ਦੇ ਨਾਲ ਇਹਦਾ ਔਸ਼ਧੀ ਦਾ ਇਸਤੇਮਾਲ ਕਰੋ ਤੇ ਜ਼ਰੂਰ ਕੋਈ ਨਾ ਕੋਈ ਕਿਰਪਾ ਹੋ ਜਾਏਗੀ। ਦੋਨੋਂ ਉੱਥੇ ਜਾ ਕੇ ਮਹੀਨਾ ਰਹੇ ਵੀ, ਲੇਕਿਨ ਕੋਈ ਫਰਕ ਹੀ ਨਾ ਪਿਆ। ਅਗਰ ਉਹਨੇ ਦੱਸਿਆ ਵੀ ਇਹਦਾ ਰੋਗ ਜਿਹੜਾ ਨਾ ਵੱਧਦਾ ਜਾਏਗਾ, ਠੀਕ ਨਹੀਂ ਹੋ ਸਕਦੀ। ਬੜੇ ਨਿਰਾਸ਼ ਹੋਏ ਫਿਰ ਤਾਂ। ਜਿਹੜੀ ਉਮੀਦ ਸੀ ਵੀ ਪਹਿਲੇ ਵੀ ਹੋ ਸਕਦਾ ਠੀਕ ਹੋ ਜਾਏ, ਠੀਕ ਹੋ ਜਾਏ, ਨਹੀਂ ਹੋਈ। ਉਹਨੇ ਜਵਾਬ ਹੀ ਦੇ ਦਿੱਤਾ। ਹੁਣ ਦਿਲ ਨਿਰਾਸ਼ ਹੋ ਕੇ ਆ ਗਏ। ਇੱਕ ਦਿਨ ਗੁਰੂ ਨਾਨਕ ਸਾਹਿਬ ਦੇ ਦਰਬਾਰ ਤੋਂ ਕੋਈ ਦਰਸ਼ਨ ਕਰਕੇ ਆਇਆ ਕਰਤਾਰਪੁਰ ਤੋਂ। ਉਸ ਪਿੰਡ ਦਾ ਰਹਿਣ ਵਾਲਾ ਸੀ। ਬੜੇ ਉਹਨੇ ਨਾਮ ਸੁਣਿਆ ਸੀ, ਜਦ ਦਰਸ਼ਨ ਕਰਕੇ ਆਇਆ, ਸੱਚਮੁੱਚ ਨਿਹਾਲ ਹੋ ਗਿਆ ਵੀ ਗੁਰੂ ਨਾਨਕ ਸਾਹਿਬ ਦੀ ਏਡੀ ਕਿਰਪਾ ਬਖਸ਼ਿਸ਼ ਹੈ। ਉਹਨੇ ਦੇਖਿਆ ਉੱਥੇ ਕਿਤਨੇ ਰੋਗੀ ਆਉਂਦੇ ਨੇ, ਕਿੰਨੇ ਸੋਗੀ ਆਉਂਦੇ ਨੇ, ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਖੁਸ਼ੀਆਂ ਲੈ ਕੇ ਜਾਂਦੇ ਨੇ। ਉਹ ਜਦੋਂ ਡਾਕਟਰ ਨੂੰ ਜਾ ਕੇ ਮਿਲਿਆ, ਉਹਨੇ ਦੱਸਿਆ ਵੀ ਇਸ ਤਰ੍ਹਾਂ ਕਰਤਾਰਪੁਰ ਜਾਓ, ਗੁਰੂ ਨਾਨਕ ਸਾਹਿਬ ਉੱਥੇ ਰਹਿੰਦੇ ਨੇ, ਬੜੀ ਕਿਰਪਾ ਕਰਦੇ ਨੇ। ਮੈਂ ਦੇਖਿਆ ਕਦੇ ਆਪਣੀ ਅੱਖਾਂ ਨਾਲ, ਕਿਤਨੇ ਰੋਗੀ ਉੱਥੋਂ ਠੀਕ ਹੋ ਕੇ ਆਏ, ਕਿੰਨੇ ਮਨ ਦੇ ਵਿੱਚ ਚਲੇ ਜਿਹੜੇ ਸਨ, ਦੁਖੀ ਸਨ, ਮਹਾਰਾਜ ਦੇ ਦਰਸ਼ਨ ਕਰਕੇ, ਉਪਦੇਸ਼ ਸੁਣ ਕੇ ਸਭ ਠੀਕ ਠਾਕ ਹੋ ਕੇ ਜਾਂਦੇ ਨੇ।
ਹੁਣ ਇਹ ਕੋਈ ਇੰਨਾ ਮੰਨਣ ਵਿਸ਼ਵਾਸ ਵਾਲੇ ਨਹੀਂ ਸਨ, ਹਾਲਾਂਕਿ ਬੁਰਾ ਕਦੇ ਨਹੀਂ ਕਰਦੇ ਸਨ, ਲੇਕਿਨ ਪ੍ਰਭੂ ਤੇ ਇੰਨਾ ਵਿਸ਼ਵਾਸ ਵੀ ਨਹੀਂ ਸੀ। ਕਹਿੰਦੇ ਕੋਈ ਨਹੀਂ, ਵਿਚਾਰਾਂਗੇ। ਉਹ ਉੱਥੇ ਦਾ ਹੁਣ ਪੱਕਾ ਨੇਮੀ ਬਣ ਗਿਆ। ਹੁਣ ਜਾਂਦਾ ਰਹਿੰਦਾ ਕਰਤਾਰਪੁਰ, ਦਰਸ਼ਨ ਕਰਕੇ ਆਉਣਾ। ਇੱਕ ਦਿਨ ਫਿਰ ਜਾ ਕੇ ਡਾਕਟਰ ਸਾਹਿਬ ਵੈਦ ਨੂੰ ਮਿਲਿਆ ਵੀ ਤੁਹਾਨੂੰ ਕਿਹਾ ਉੱਥੇ ਜਾਓ, ਹੁਣ ਮੈਂ ਦੇਖਿਆ ਬੜੀ ਕਿਰਪਾ ਪ੍ਰਾਪਤ ਹੁੰਦੀ ਹੈ ਸਭ ਨੂੰ, ਮੈਂ ਨਾਲ ਚੱਲਣਾ ਤੁਹਾਡੇ। ਤੇ ਠੀਕ ਹੈ, ਫਿਰ ਅਸੀਂ ਤਿਆਰੀ ਕਰਦੇ ਹਾਂ। ਦੁਖੀ ਸਨ ਕਿ ਚਲੋ, ਪਰ ਮਨ 'ਚ ਖਿਆਲ ਸੀ ਸਾਰੇ ਵੈਦਾਂ ਨੂੰ ਤਾਂ ਦੱਸ ਚੁੱਕੇ ਹਾਂ, ਠੀਕ ਤਾਂ ਹੋਏ ਨਹੀਂ, ਹੁਣ ਉੱਥੇ ਕੀ ਕੋਈ ਇਲਾਜ ਕਰਦੇ ਨੇ? ਕਿ ਇਲਾਜ ਨਹੀਂ, ਬਸ ਉਹ ਕਿਰਪਾ ਹੀ ਕਰਦੇ ਨੇ। ਚਲੇ ਗਏ, ਦੇਖਿਆ ਬੜੀਆਂ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਬੜੀ ਸੇਵਾ ਲੱਗੀ ਹੋਈ ਹੈ, ਲੰਗਰ ਲੱਗੇ ਹੋਏ ਨੇ, ਗੁਰੂ ਨਾਨਕ ਸਾਹਿਬ ਆਪ ਉਪਦੇਸ਼ ਕਰਦੇ ਨੇ, ਆਪ ਗੁਰੂ ਨਾਨਕ ਸਾਹਿਬ ਸੇਵਾ ਕਰਦੇ ਨੇ ਸਾਰੇ। ਇਹ ਵੀ ਜਾ ਕੇ ਤੇ ਰਹਿਣ ਲੱਗੇ। ਦੇਖਦੇ ਨੇ ਸੰਗਤਾਂ ਦਾ ਉਤਸ਼ਾਹ ਕਿੰਨਾ ਹੈ, ਪ੍ਰੇਮ ਕਿੰਨਾ ਹੈ, ਵਿਸ਼ਵਾਸ ਕਿੰਨਾ ਹੈ। ਉਹ ਸੱਚ ਵਿੱਚ ਕਿੰਨੇ ਰੋਗੀ ਉੱਥੇ ਮਹਾਰਾਜ ਚਰਨਾਂ 'ਚ ਅਰਦਾਸਾਂ ਕਰਕੇ ਠੀਕ ਹੋਏ ਨੇ। ਇਹਦੇ ਮੌਕਾ ਮਿਲਿਆ, ਉਹਨਾਂ ਨੇ ਵੀ ਜਾ ਕੇ ਬੇਨਤੀ ਕਰਤੀ, ਮਹਾਰਾਜ, ਬੜੇ ਚਿਰ ਬਾਅਦ ਸਾਨੂੰ ਇਹ ਬੇਟੀ ਪ੍ਰਾਪਤ ਹੋਈ, ਲੇਕਿਨ ਨਾ ਇਹ ਠੀਕ ਤਰ੍ਹਾਂ ਬੋਲਦੀ ਹੈ ਤੇ ਨਾ ਚੱਲ ਪਾਉਂਦੀ, ਕਿਰਪਾ ਮਿਹਰ ਕਰ ਦਿਓ ਇਸ ਤੇ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਵੀ ਸੇਵਾ ਕਰ, ਨਾਮ ਜਪੋ, ਸੇਵਾ ਕਰੋ। ਸਰਬ ਰੋਗ ਕਾ ਔਖਦ ਨਾਮ, ਸਾਰੀ ਬਿਮਾਰੀਆਂ ਦੇ ਇਲਾਜ ਪਰਮੇਸ਼ਰ ਦਾ ਨਾਮ ਹੈ। ਵੀ ਆਪ ਨਾਮ ਜਪੋ, ਨਾਲ ਸੇਵਾ ਕਰੋ, ਜ਼ਰੂਰ ਪਰਮੇਸ਼ਰ ਕਿਰਪਾ ਕਰ ਦੇਗਾ। ਹੁਣ ਸੇਵਾ ਕਰਦੇ ਨੇ, ਨਾਲ ਨਾਮ ਜਪਦੇ ਨੇ। ਉਹ ਲੜਕੀ ਵੀ ਨਾਲ ਲੱਗੀ ਰਹਿੰਦੀ, ਆਸਤੇ ਆਸਤੇ ਝਾੜੂ ਮਾਰਦੀ, ਕਦੀ ਕੁਛ ਕਰਦੀ। ਦੇਖਦੇ ਦੇਖਦੇ ਉਹਦਾ ਰੋਗ ਠੀਕ ਹੋਣ ਲੱਗਾ, ਚੱਲਣ ਲੱਗ ਪਈ ਥੋੜ੍ਹੀ ਥੋੜ੍ਹਾ, ਉਹ ਬੋਲਣ ਵੀ ਲੱਗ ਪਈ। 2 ਮਹੀਨੇ ਲਗਾਤਾਰ ਉੱਥੇ ਰਹੇ ਔਰ ਪੂਰੀ ਕਿਰਪਾ ਹੋ ਗਈ ਮਹਾਰਾਜ ਦੀ, ਹੁਣ ਠੀਕ ਠਾਕ ਚੱਲਦੀ ਵੀ, ਬੋਲਦੀ ਵੀ। ਸਮਝ ਆ ਗਈ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੀ ਫੰਦਾ। ਇਹ ਵੈਦ ਐਸੇ ਨੇ ਪਰਮੇਸ਼ਰ ਦੇ ਪਿਆਰੇ, ਜਿਹੜੇ ਭਗਤ ਹੁੰਦੇ ਉਹਨਾਂ ਦੇ ਵਸ ਪਰਮੇਸ਼ਰ ਹੁੰਦਾ। ਤੇ ਆਪ ਹੀ ਮਹਾਰਾਜ ਬੈਠੇ ਨੇ, ਜੋ ਬਚਨ ਕੀਤਾ ਉਹ ਸੱਤ ਹੋ ਗਿਆ। 2 ਮਹੀਨੇ ਹੋ ਗਏ, ਬਿਲਕੁਲ ਠੀਕ ਠਾਕ ਹੋ ਗਈ, ਹੁਣ ਬੜਾ ਅੱਛੀ ਤਰ੍ਹਾਂ ਬੋਲਦੀ ਵੀ ਹੈ, ਚੱਲਦੀ ਵੀ ਹੈ।
ਇਸ ਕਰਕੇ ਮਹਾਰਾਜ ਕਹਿੰਦੇ, ਕਹੋ ਮਨੁੱਖ ਤੇ ਕਿਆ ਹੋਇ ਆਵੇ, ਜੋ ਤਿਸ ਭਾਵੇ ਸੋਈ ਕਰਾਵੇ। ਮਨੁੱਖ ਕੁਛ ਨਹੀਂ ਕਰ ਸਕਦਾ, ਜੋ ਪਰਮੇਸ਼ਰ ਨੂੰ ਭਾਉਂਦਾ ਉਹੀ ਕੁਝ ਹੀ ਹੁੰਦਾ, ਉਹੀ ਕੁਝ ਇਨਸਾਨ ਕਰ ਸਕਦਾ। ਹੁਣ ਇੰਨੇ ਜਗ੍ਹਾ ਗਏ, ਆਪ ਵੈਦ ਨੇ, ਆਪ ਨਹੀਂ ਇਲਾਜ ਕਰ ਸਕੇ, ਦੂਜੇ ਵੈਦਾਂ ਤੋਂ ਬੜੀ ਕੋਸ਼ਿਸ਼ ਕੀਤੀ ਤਾਂ ਵੀ ਨਹੀਂ ਹੋਏ, ਲੇਕਿਨ ਪਰਮੇਸ਼ਰ ਚਰਨਾਂ 'ਚ ਪਹੁੰਚ ਗਏ ਤੇ ਕਿਰਪਾ ਹੋ ਗਈ, ਠੀਕ ਠਾਕ ਹੋ ਗਏ। ਤੇ ਕਹਿੰਦੇ ਇਸ ਇਨਸਾਨ ਤੋਂ ਕੁਛ ਨਹੀਂ ਹੋ ਸਕਦਾ। ਕਹਾ ਮਨੁੱਖ ਤੇ ਕਿਆ ਹੋਇ ਆਵੇ, ਜੋ ਤਿਸ ਭਾਵੇ ਸੋਈ ਕਰਾਵੇ। ਜੋ ਉਹਨੂੰ ਭਾ ਜਾਂਦਾ ਪਰਮੇਸ਼ਰ ਨੇ, ਉਹੀ ਕੁਝ ਹੀ ਕਰਾਂਦਾ ਫਿਰ। ਇਸਕੇ ਹਾਥ ਹੋਏ ਤਾਂ ਸਭ ਕੁਝ ਲੇ। ਇਨਸਾਨ ਦੇ ਹੱਥ ਹੋਏ ਤਾਂ ਸਾਰਾ ਕੁਝ ਲੈ ਲੇ। ਤੇ ਬੜੀ ਬੜੀਆਂ ਇਹਦੀ ਇੱਛਾ ਹੁੰਦੀਆਂ ਨੇ, ਬੜੀ ਉਮੀਦਾਂ ਲਗਾ ਕੇ ਇਨਸਾਨ ਬੈਠਦਾ, ਲੇਕਿਨ ਇਹਦੇ ਹੱਥ ਕੁਛ ਵੀ ਨਹੀਂ। ਇਹਦਾ ਸਾਰਾ ਕੁਝ, ਸਾਰਾ ਸੰਸਾਰ ਹੀ ਲੈ ਲੇ ਜੇ ਇਹਦੇ ਹੱਥ ਹੋਏ ਤਾਂ। ਇਸਕੇ ਹਾਥ ਹੋਏ ਤਾਂ ਸਭ ਕੁਝ ਲੇ। ਇਹਦੇ ਹੱਥ ਹੋਵੇ ਤਾਂ ਸਾਰਾ ਕੁਝ ਹੀ ਆਪਣੇ ਅਧੀਨ ਕਰ ਲੇ। ਲੇਕਿਨ ਜੋ ਤਿਸ ਭਾਵੇ ਸੋਈ ਕਰੇ। ਜੋ ਪ੍ਰਭੂ ਨੂੰ ਭਾਉਂਦਾ ਉਹੀ ਕੁਝ ਕਰ ਸਕਦਾ। ਉਹਦੇ ਕਰਮਾਂ ਅਨੁਸਾਰ ਹੀ ਉਹਨੂੰ ਮਿਲਣਾ ਜੋ ਵੀ ਮਿਲਣਾ। ਅਣਜਾਣਤ ਵਿਖਿਆ ਮੈਂ ਰਚੇ, ਅਣਜਾਣਪਣੇ ਵਿੱਚ ਲੱਗਿਆ, ਵਿਸ਼ੇ ਵਿਕਾਰਾਂ 'ਚ ਲੱਗਾ ਹੋਇਆ। ਜੇ ਜਾਣਤ ਆਪਣਾ ਆਪ ਬਚੇ, ਜੇ ਜਾਣਦਾ ਹੋਵੇ ਤੇ ਆਪਣੇ ਆਪ ਨੂੰ ਬਚਾ ਲਵੇ ਵਿਸ਼ੇ ਵਿਕਾਰਾਂ ਤੋਂ, ਕਿਉਂਕਿ ਵਿਸ਼ੇ ਵਿਕਾਰਾਂ ਲੱਗੇਗਾ ਤੇ ਫਿਰ ਦੰਡ ਮਿਲੇਗਾ, ਜਮਦੂਤਾਂ ਤੋਂ ਮਾਰ ਖਾਏਗਾ। ਲੇਕਿਨ ਅਣਜਾਣਪਣੇ 'ਚ ਲੱਗਾ ਹੋਇਆ, ਅਣਜਾਣਤ ਵਿਖਿਆ ਮੈਂ ਰਚੇ, ਅਣਜਾਣ ਹੋਇਆ ਦਾ ਵਿਸ਼ੇ ਵਿਕਾਰ ਲੱਗਾ ਹੋਇਆ। ਜੇ ਜਾਣਤ ਆਪਨ ਆਪ ਬਚੇ, ਜੇ ਉਹਨੂੰ ਸਮਝ ਦਿੱਤੀ ਹੋਈ ਕਰਮਾਂ ਅਨੁਸਾਰ ਤੇ ਆਪਣੇ ਆਪ ਨੂੰ ਬਚਾ ਲੈਂਦਾ। ਭਰਮੈ ਭੂਲਾ ਦਹਿ ਦਿਸ ਧਾਵੇ, ਭਰਮਾਂ 'ਚ ਭੁੱਲਿਆ ਹੋਇਆ ਦਸਾਂ ਦਿਸਾਂ ਦੌੜਦਾ ਰਹਿੰਦਾ। ਨਿਮਖ ਮਾਹਿ ਚਾਰ ਕੁੰਡ ਫਿਰ ਆਵੇ, ਬੈਠਾ ਬੈਠਾ ਸੋਚਦਾ ਹੈ ਤੇ ਚਾਰਾਂ ਕੁੰਟਾਂ 'ਚ ਸਭ ਜਗ੍ਹਾ ਘੁੰਮ ਕੇ ਆ ਜਾਂਦਾ ਹੈ। ਇਹ ਮਨ ਦੀ ਗਤੀ ਐਸੀ ਹੈ ਕਿ ਇੱਕ ਸਕਿੰਟਾਂ 'ਚ ਜਿੱਥੇ ਮਰਜ਼ੀ ਹੋ ਕੇ ਆ ਸਕਦਾ। ਬੈਠਾ ਬੈਠਾ ਜਿੱਥੇ ਮਰਜ਼ੀ ਦਾ ਵਿਚਾਰ ਕਰ ਲਵੇ, ਜਿਹੜੇ ਦੇਸ਼ ਗਿਆ ਉਹ ਦੇਸ਼ ਦਾ ਉਹਨੇ ਵਿਚਾਰ ਕਰੇ ਤੇ ਘੁੰਮ ਕੇ ਆ ਜਾਵੇ। ਨਿਮਖ ਮਾਤਰ ਵਿੱਚ ਹੀ ਉਹ ਸਾਰੀ ਜਗ੍ਹਾ ਚਾਰ ਕੁੰਡ ਘੁੰਮ ਕੇ ਆ ਜਾਂਦਾ। ਕਰ ਕਿਰਪਾ ਜਿਸ ਆਪਣੀ ਭਗਤੀ ਦੇ, ਪਰ ਪਰਮੇਸ਼ਰ ਕਿਰਪਾ ਕਰਕੇ ਇਸ ਨੂੰ ਆਪਣੀ ਭਗਤੀ ਦੇਵੇ। ਨਾਨਕ ਤੇ ਜਨ ਨਾਮ ਮਿਲੇ। ਮਹਾਰਾਜ ਫਰਮਾਨ ਕਰਦੇ ਨੇ, ਉਹ ਨਾਮ ਦੇ ਨਾਲ ਮਿਲ ਜਾਂਦੇ ਨੇ, ਉਹਦਾ ਮਿਲਾਪ ਪਰਮੇਸ਼ਰ ਨਾਲ ਹੋ ਜਾਂਦਾ, ਜਿੱਥੇ ਪ੍ਰਭੂ ਕਿਰਪਾ ਕਰਕੇ ਆਪਣੀ ਭਗਤੀ ਜਿਸ ਨੂੰ ਦੇ ਦੇਣ।
ਖਿਨ ਮੇ ਨੀਚ ਕੀਟ ਕੋ ਰਾਜ। ਪਰਮੇਸ਼ਰ ਦੀ ਕਿਰਪਾ ਹੋ ਜਾਏ, ਇੱਕ ਖਿਨ ਵਿੱਚ ਕੋਈ ਨੀਚ ਤੋਂ ਨੀਚ, ਛੋਟੇ ਤੋਂ ਛੋਟਾ ਵੀ ਹੈ, ਉਹਨੂੰ ਮਹਾਰਾਜ ਰਾਜ ਦੇ ਦਿੰਦੇ ਨੇ। ਕਾਬਲ ਦੇ ਵਿੱਚ ਇੱਕ ਬਾਲਕ ਨੇ ਹੋਲਾਂ ਖਿਲਾਈਆਂ ਭਾਈ ਮਰਦਾਨੇ ਨੂੰ। ਗੁਰੂ ਨਾਨਕ ਸਾਹਿਬ ਕਿਰਪਾ ਕਰਕੇ ਉਹਨੂੰ ਰਾਜ ਦੇ ਦਿੱਤਾ। ਉਹ ਖੇਤ ਦਾ ਰਾਖਾ ਸੀ ਤੇ ਪ੍ਰੇਮ ਨਾਲ ਲੈ ਕੇ ਹੋਲਾਂ ਲਿਆਇਆ, ਛੋਲੇ ਭੁੰਨ ਕੇ ਲਿਆਇਆ, ਹਰੇ ਛੋਲੇ। ਸੋਚਦਾ ਬੜੇ ਭੁੱਖੇ ਨੇ, ਚਲੋ ਸੰਤਾਂ ਨੂੰ ਹੀ ਖਿਲਾਈਏ। ਤੇ ਉਹ ਛੋਲਿਆ ਦਿੱਤਾ ਭੁੰਨ ਕੇ ਉਸਨੇ। ਭਾਈ ਮਰਦਾਨਾ ਬੜੇ ਪ੍ਰਸੰਨ ਹੋਏ, ਬੜੀ ਭੁੱਖ ਲੱਗੀ ਸੀ। ਤੇ ਮਹਾਰਾਜ ਨੇ ਹੁਕਮ ਕਰਤਾ, ਸੱਥਰ ਤੇਰਾ ਲੇਫ ਨਿਹਾਲੀ, ਭਾਉ ਤੇਰਾ ਪਕਵਾਨ, ਨਾਨਕ ਸਿਫਤੀ ਰਜਿਆ, ਆ ਬਹੁ ਸੁਲਤਾਨ। ਉਹਨੂੰ ਸੁਲਤਾਨ ਦੀ ਪਦਵੀ ਦੇ ਦਿੱਤੀ, ਰਾਜਾ ਬਣ ਗਿਆ ਦੇਸ਼ ਦਾ।
ਵਾਹਿਗੁਰੂ, ਧੰਨ ਗੁਰੂ ਨਾਨਕ।
ਪਾਰਬ੍ਰਹਮ ਗਰੀਬ ਨਵਾਜ, ਉਹ ਪਾਰਬ੍ਰਹਮ ਅਕਾਲ ਪੁਰਖ ਗਰੀਬ ਨਵਾਜ ਹੈ। ਜਾ ਕਾ ਦਿਸਟ ਕਛੂ ਨਾ ਆਵੇ। ਕੋਈ ਐਸਾ ਬੰਦਾ ਹੋਏ ਜਿਹਦਾ ਕੁਛ ਕੋਈ ਦੇਖਦਾ ਹੀ ਨਹੀਂ, ਜਿਹਨੂੰ ਸੁਣਦਾ ਹੀ ਨਹੀਂ ਕੋਈ, ਐਸਾ ਅਦਨਾ ਬੰਦਾ ਹੋਵੇ, ਤਿਸ ਤਤਕਾਲ ਦਹਿ ਦਿਸ ਪ੍ਰਗਟਾਵੇ। ਪ੍ਰਭੂ ਦੀ ਇੱਛਾ ਹੋ ਜਾਏ ਤੇ ਦਸਾਂ ਦਿਸ਼ਾਂ ਦੇ ਲੋਕ ਉਹਨੂੰ ਜਾਣਨ ਲੱਗ ਪੈਂਦੇ ਨੇ, ਇੰਨੀ ਕਿਰਪਾ ਹੋ ਜਾਂਦੀ ਹੈ। ਜਿਹਨੂੰ ਕੋਈ ਵੀ ਜਾਣਦਾ ਨਹੀਂ, ਜੇ ਪ੍ਰਭੂ ਦੀ ਕਿਰਪਾ ਹੋ ਜਾਏ ਤਾਂ ਸਾਰਾ ਸੰਸਾਰ ਨੂੰ ਜਾਣਨ ਲੱਗਦਾ ਹੈ। ਐਡਾ ਉੱਚਾ ਮਹਾਰਾਜ ਅਹੁਦਾ ਦੇ ਦਿੰਦੇ ਨੇ ਕਿ ਸਾਰੀ ਦੁਨੀਆ ਦੇਖ ਲੈਂਦੀ, ਸੁਣ ਲੈਂਦੀ ਉਹਦੇ ਬਾਰੇ, ਉਹਨੂੰ ਮਿਲਣ ਦੀ ਇੱਛਾ ਰੱਖਦੀ ਹੈ। ਜਾ ਕਾ ਦਿਸ ਕਛੂ ਨਾ ਆਵੇ, ਜਿਹਦਾ ਕੁਛ ਦੇਖਣ ਵਾਲਾ ਹੀ ਕੋਈ ਨਹੀਂ ਹੁੰਦਾ, ਸੁਣਨ ਵਾਲਾ ਜਦੋਂ ਕੋਈ ਨਹੀਂ ਹੁੰਦਾ, ਲੇਕਿਨ ਪਰਮੇਸ਼ਰ ਦੀ ਕਿਰਪਾ ਹੋ ਜਾਏ, ਤਿਸ ਤਤਕਾਲ ਦਹਿ ਦਿਸ ਪ੍ਰਗਟਾਵੇ। ਇੱਕਦਮ ਉਹਨੂੰ ਸਾਰੇ ਦਸਾਂ ਦਿਸ਼ਾਂ 'ਚੋਂ ਪ੍ਰਗਟ ਹੋ ਜਾਂਦਾ ਵੀ ਫਲਾਂ ਬੰਦਾ ਹੁਣ ਰਾਜਾ ਬਣ ਗਿਆ। ਪਹਿਲੇ ਉਹਨੂੰ ਕੋਈ ਜਾਣਦਾ ਹੀ ਨਹੀਂ ਸੀ, ਖੇਤ ਦਾ ਰਾਖਾ ਹੈ। ਜਾ ਕੋ ਆਪਣੀ ਕਰੇ ਬਖਸ਼ੀਸ, ਤਾ ਕਾ ਲੇਖਾ ਨਾ ਗਨੇ ਜਗਦੀਸ਼। ਜਿਸ ਨੇ ਆਪਣੀ ਬਖਸ਼ੀਸ਼ ਰਹਿਮਤ ਕਰ ਦੇ ਪਰਮੇਸ਼ਰ, ਉਹਦਾ ਲੇਖਾ ਵੀ ਧਰਮਰਾਜ ਵੀ ਨਹੀਂ ਪੁੱਛ ਸਕਦੇ ਫਿਰ, ਕਿਉਂਕਿ ਰਹਿਮਤ ਪਰਮੇਸ਼ਰ ਦੀ ਕਿਰਪਾ ਹੋ ਗਈ। ਜਾ ਕੋ ਆਪਣੀ ਕਰੇ ਬਖਸ਼ੀਸ਼, ਬਖਸ਼ਿਸ਼ ਰਹਿਮਤ ਜਿਸ ਤੇ ਕਰ ਦੇ ਪਰਮੇਸ਼ਰ ਨੇ, ਤਾ ਕਾ ਲੇਖਾ ਨਾ ਗਨੇ ਜਗਦੀਸ਼। ਫਿਰ ਕੋਈ ਵੀ ਉਹਦਾ ਲੇਖਾ ਨਹੀਂ ਗਿਣ ਸਕਦਾ ਵੀ ਸੰਸਾਰ ਜਾ ਕੇ ਇਹਨੇ ਕੀ ਕੀਤਾ। ਜੀਉ ਪਿੰਡ ਸਭ ਤਿਸ ਕੀ ਰਾਸ, ਘਟ ਘਟ ਪੂਰਨ ਬ੍ਰਹਮ ਪ੍ਰਕਾਸ਼। ਇਹ ਜੀ ਪਿੰਡ ਸਾਰੀ ਉਸ ਪਰਮੇਸ਼ਰ ਦੀ ਰਾਸ ਹੈ, ਕਿਉਂਕਿ ਅਸੀਂ ਇਹ ਸਰੀਰ ਖਰੀਦ ਕੇ ਨਹੀਂ ਲਿਆਏ, ਇਹ ਪਰਮੇਸ਼ਰ ਨੇ ਆਪ ਦਿੱਤਾ, ਉਹਦੀ ਕਿਰਪਾ ਨਾਲ ਪ੍ਰਾਪਤ ਹੋਇਆ। ਇਹ ਜੀ ਵੀ ਤੇ ਪਿੰਡ ਵੀ, ਇਹ ਸਰੀਰ ਵੀ, ਅੰਦਰ ਪ੍ਰਾਣ ਵੀ, ਦੋਨੋਂ ਪਰਮੇਸ਼ਰ ਦੇ ਦਿੱਤੇ ਹੋਏ ਨੇ। ਔਰ ਪਰਮੇਸ਼ਰ ਜਦ ਇੱਛਾ ਕਰੇ ਲੈ ਸਕਦਾ, ਉਹਦਾ ਜ਼ੋਰ ਨਹੀਂ। ਉਹ ਜਿਸ ਨੂੰ ਦਿੱਤੇ ਉਹ ਵੀ ਨਹੀਂ ਕਹਿ ਸਕਦਾ ਵੀ ਮੇਰੇ ਪ੍ਰਾਣ ਅਜੇ ਨਾ ਕੱਢੋ, ਥੋੜ੍ਹਾ ਹੋਰ ਥੋੜ੍ਹਾ ਟਾਈਮ ਜੀਣ ਦਿਓ। ਇੱਕ ਸਕਿੰਟ ਵੀ ਜ਼ਿਆਦਾ ਨਹੀਂ ਰੱਖ ਸਕਦਾ। ਔਰ ਜਿੰਨਾ ਚਿਰ ਦਿੱਤਾ ਹੈ ਉਸ ਨੂੰ ਪ੍ਰਾਣ ਕੋਈ ਖੋਹ ਨਹੀਂ ਸਕਦਾ।
ਕੋਈ ਪਹਿਲੇ ਲੈ ਨਹੀਂ ਸਕਦਾ, ਨਾ ਪਹਿਲੇ ਕੋਈ ਲੈ ਸਕਦਾ ਤੇ ਨਾ ਬਾਅਦ 'ਚ ਕੋਈ ਛੱਡ ਬਚਾ ਹੀ ਸਕਦਾ। ਇਹ ਹੁਕਮ ਪਰਮੇਸ਼ਰ ਦਾ ਹੈ। ਸਕਿੰਟਾਂ ਦੇ ਹਿਸਾਬ ਨਾਲ ਜੀਵ ਚਲਿਆ ਜਾਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਜਾਣ ਦਾ ਟਾਈਮ ਹੋ ਗਿਆ। ਅਗਰ ਪਤਾ ਲੱਗ ਜਾਏ ਤਾਂ ਇਨਸਾਨ ਦਾ ਜੀਵਨ ਹੀ ਮੁਸ਼ਕਿਲ ਹੋ ਜਾਏ। ਜੇ ਕਿਸੇ ਨੂੰ ਪਤਾ ਲੱਗ ਜਾਏ ਮਹੀਨੇ ਬਾਅਦ ਮਰਨਾ ਹੈ, ਉਹ ਮਹੀਨੇ ਪਹਿਲੇ ਹੀ ਮਰ ਜਾਏਗਾ, ਕਿਉਂਕਿ ਹਰ ਵੇਲੇ ਸੋਚਦਾ ਰਹੇਗਾ ਨਾ ਮੌਤ ਆ ਰਹੀ ਹੈ। ਇਸ ਕਰਕੇ ਉਹਨੂੰ ਇੱਕ ਸਕਿੰਟ ਪਹਿਲੇ ਵੀ ਨਹੀਂ ਪਤਾ ਹੁੰਦਾ ਵੀ ਇਹਦੀ ਮੌਤ ਆਉਣ ਵਾਲੀ। ਜੀਉ ਪਿੰਡ ਸਭ ਤਿਸ ਕੀ ਰਾਸ, ਇਹ ਸਾਰਾ ਸਰੀਰ, ਇਹ ਪ੍ਰਾਣ ਸਾਰੇ ਉਹਦੀ ਰਾਸ ਦਿੱਤੀ ਹੋਈ ਹੈ। ਘਟ ਘਟ ਪੂਰਨ ਬ੍ਰਹਮ ਬ੍ਰਹਮ ਪ੍ਰਗਾਸ, ਕਣਾਂ ਕਣਾਂ 'ਚ ਪੂਰਨ ਹੈ ਪਰਮੇਸ਼ਰ। ਇਹ ਬ੍ਰਹਮ ਦਾ ਪ੍ਰਕਾਸ਼ ਹੈ, ਸਾਰੇ ਪਾਸੇ ਤੇਜ ਉਸੇ ਪਰਮੇਸ਼ਰ ਦਾ ਚੱਲਦਾ। ਘਟ ਘਟ ਪੂਰਨ ਬ੍ਰਹਮ ਪ੍ਰਗਾਸ, ਆਪਣੀ ਬਣਤ ਆਪ ਬਣਾਈ। ਇਹ ਪਰਮੇਸ਼ਰ ਦੀ ਰਚਨਾ ਸਾਰੀ, ਸਾਰੀ ਸ੍ਰਿਸ਼ਟੀਆਂ ਉਹਨੇ ਆਪ ਬਣਾਈਆਂ ਨੇ। ਨਾਨਕ ਜੀਵੇ ਦੇਖ ਵਡਾਈ। ਪਰ ਪਰਮਾਤਮਾ ਅਸੀਂ ਤੇ ਉਹਦੀ ਵਡਿਆਈਆਂ ਦੇਖ ਦੇਖ ਕੇ ਜਿੰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਉਹ ਸ੍ਰਿਸ਼ਟੀਆਂ ਦੀ ਸਾਜਨਾ ਕੀਤੀ ਹੈ। ਬੜੀ ਵਿਚਿੱਤਰ ਦ੍ਰਿਸ਼ਟੀ, ਆਦਮੀ ਸੋਚਦਾ ਹੀ ਰਹਿ ਜਾਂਦਾ ਹੈ ਵੀ ਪਰਮੇਸ਼ਰ ਨੇ ਕੈਸੀ ਲੀਲਾ ਬਣਾਈ। ਆਕਾਸ਼ ਵਿੱਚ ਦੇਖੋ ਚੰਦਰਮਾ ਸੂਰਜ ਖੜੇ ਨੇ, ਸਵੇਰੇ ਰੋਜ਼ ਸੂਰਜ ਆਉਂਦਾ, ਸਭ ਨੂੰ ਗਰਮੀ ਮਿਲਦੀ ਹੈ, ਵਿਟਾਮਿਨਸ ਮਿਲਦੇ ਨੇ, ਫਲ ਪੱਕਦੇ ਨੇ, ਸਾਰੀ ਬਨਸਪਤੀ ਤਿਆਰ ਹੁੰਦੀ ਹੈ। ਪਹਾੜਾਂ ਦੇ ਪਹਾੜਾਂ ਦੇ ਉੱਪਰ ਖੜੇ ਪਹਾੜ ਨੇ ਉੱਪਰ ਬਰਫ਼ ਜਮਾ ਦਿੱਤੀ, ਜਿਹੜੀ ਥੋੜ੍ਹੀ ਥੋੜ੍ਹੀ ਗਰਮੀ ਸੂਰਜ ਦੀ ਲੱਗਦੀ ਹੈ, ਪਾਣੀ ਪਿਘਲਦਾ ਰਹਿੰਦਾ, ਬਰਫ਼ ਪਿਘਲ ਕੇ ਪਾਣੀ ਬਣਦੀ ਰਹਿੰਦੀ ਤੇ ਸਾਰੇ ਜਗ੍ਹਾ ਸਾਰੀ ਖੇਤੀ ਨੂੰ, ਇਨਸਾਨਾਂ ਨੂੰ, ਜਾਨਵਰ ਪੰਛੀਆਂ ਨੂੰ ਪਾਣੀ ਪੀਣ ਨੂੰ ਮਿਲਦਾ। ਕਿਤਨੀ ਬੜੀ ਵਡਿਆਈ ਹੈ। ਉਹ ਸਮੁੰਦਰ ਪਾਉਂਦਾ ਤਾਂ ਖਾਰਾ ਹੋ ਜਾਂਦਾ, ਉਹੀ ਭਾਫ ਬਣ ਕੇ ਆਉਂਦਾ, ਪਹਾੜਾਂ 'ਤੇ ਜੰਮ ਜਾਂਦਾ ਬਰਫ਼ ਤੇ ਮਿੱਠਾ ਪਾਣੀ ਹੁੰਦਾ। ਉਹਦੀ ਰਚਨਾ ਹੈ। ਸਾਰੇ ਸੁੱਖ ਇਨਸਾਨ ਵਾਸਤੇ ਬਣਾਏ ਨੇ, ਸਾਰੀ ਸ੍ਰਿਸ਼ਟੀ ਵਾਸਤੇ, ਸਾਰੇ ਜੀਅ ਜੰਤ ਵਾਸਤੇ ਸਾਰਾ ਕੁਝ ਬਣਾ ਕੇ ਦੇਖੋ, ਤਰ੍ਹਾਂ ਤਰ੍ਹਾਂ ਦੇ ਪਦਾਰਥ ਬਣਾਏ ਨੇ ਪਰਮੇਸ਼ਰ ਨੇ। ਇਹ ਉਹਦੀ ਆਪਣੀ ਬਣਤ ਹੈ, ਕੋਈ ਜਾਣ ਨਹੀਂ ਸਕਦਾ, ਸਮਝ ਨਹੀਂ ਸਕਦਾ ਉਹਦੀ ਕੁਦਰਤ ਨੂੰ। ਇੱਕੋ ਜ਼ਮੀਨ ਹੁੰਦੀ ਹੈ, ਇੱਕੋ ਹੀ ਪਾਣੀ ਹੁੰਦਾ, ਇੱਕੋ ਹੀ ਮਿੱਟੀ ਹੈ। 10-20 ਤਰ੍ਹਾਂ ਦੀ ਚੀਜ਼ਾਂ ਲਾ ਦਿਓ, ਸਭ ਦੇ ਸਵਾਦ ਵੀ ਵੱਖਰੇ, ਰੰਗ ਵੀ ਵੱਖਰੇ, ਖੁਸ਼ਬੂ ਵੀ ਵੱਖਰੀ। ਸੇਬ ਦੀ ਵੱਖਰੀ ਖੁਸ਼ਬੂ ਹੁੰਦੀ ਹੈ, ਅੰਬ ਦੀ ਵੱਖਰੀ ਖੁਸ਼ਬੂ ਹੁੰਦੀ ਹੈ, ਕੇਲੇ ਦੀ ਵੱਖਰੀ ਖੁਸ਼ਬੂ ਹੁੰਦੀ ਹੈ, ਖਰਬੂਜੇ ਦੀ ਵੱਖਰੀ ਖੁਸ਼ਬੂ ਹੁੰਦੀ ਹੈ। ਮਿੱਟੀ ਵੀ ਉਹੀ ਹੈ, ਪਾਣੀ ਵੀ ਉਹੀ ਹੈ, ਚੰਦਰਮਾ ਸੂਰਜ ਵੀ ਉਹੀ ਨੇ।
ਲੇਕਿਨ ਸਭ ਦਾ ਸਵਾਦ ਵੱਖਰਾ ਹੈ, ਸਭ ਦਾ ਨਾਮ ਵੱਖਰਾ ਹੈ, ਸਭ ਦੀ ਖੁਸ਼ਬੂ ਵੱਖਰੀ ਹੈ। ਕਮਰੇ ਦੇ ਬਾਹਰੋਂ ਨਿਕਲ ਜਾਓ, ਅੰਦਰ ਕਮਰੇ 'ਚ ਜਿਹੜੀ ਚੀਜ਼ ਪਈ ਬਾਹਰੋਂ ਪਤਾ ਲੱਗ ਜਾਂਦਾ ਹੈ ਅੰਦਰ ਕਮਰੇ 'ਚ ਕਿਹੜੀ ਚੀਜ਼ ਪਈ ਹੈ। ਐਸੀ ਉਹਦੀ ਬਣਤ ਪਰਮੇਸ਼ਰ ਦੀ ਹੈ। ਆਪਣੀ ਬਣਤ ਆਪ ਬਣਾਈ, ਨਾਨਕ ਜੀਵੇ ਦੇਖ ਵਡਾਈ। ਕਹਿੰਦੇ ਮਹਾਰਾਜ ਕਹਿੰਦੇ ਅਸੀਂ ਤੇ ਉਹਦੀ ਵਡਿਆਈਆਂ ਦੇਖ ਦੇਖ ਕੇ ਜਿੰਦੇ ਹਾਂ। ਤੇ ਉਹ ਐਸੀ ਖੁਸ਼ੀ ਲੈ ਕੇ ਹੁਣ ਵਾਪਸ ਆਏ ਘਰ। ਬੇਟੀ ਬੋਲ ਨਹੀਂ ਪਾਉਂਦੀ ਸੀ, ਚੱਲ ਨਹੀਂ ਪਾਉਂਦੀ ਸੀ, ਲੇਕਿਨ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਰਹਿਮਤ ਹੋ ਗਈ। ਮਹਾਰਾਜ ਨੇ ਹੁਕਮ ਕੀਤਾ, ਸੇਵਾ ਕਰੋ, ਨਾਮ ਜਪੋ, ਤੇ ਇਸ ਬੜੀ ਦਵਾਈ ਹੈ ਜਿਸ ਨਾਲ ਹਰ ਤਰ੍ਹਾਂ ਦਾ ਰੋਗ, ਤਨ ਮਨ ਦਾ ਰੋਗ ਦੂਰ ਹੋ ਜਾਂਦਾ ਹੈ। ਕਿਉਂਕਿ ਸਰਬ ਰੋਗ ਔਖਦ ਨਾਮ, ਸਰਬ ਰੋਗ ਕਾ ਔਖਦ ਨਾਮ, ਸਾਰੀ ਬਿਮਾਰੀਆਂ ਦਾ ਪਰਮੇਸ਼ਰ ਦਾ ਨਾਮ ਇਲਾਜ ਹੈ। ਤੇ ਪਰਮੇਸ਼ਰ ਦਾ ਨਾਮ ਜਿਹਨੂੰ ਮਿਲ ਜਾਏ ਤੇ ਸਾਰੇ ਤਨ ਮਨ ਦੇ ਰੋਗ ਦੂਰ ਹੋ ਜਾਂਦੇ ਨੇ, ਜਦੋਂ ਆ ਕੇ ਮਹਾਰਾਜ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਨੇ।